ਫਰੀਦਕੋਟ ਪੰਜਾਬ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਦੇ ਚੇਅਰਮੈਨ ਸਰਦਾਰ ਬਾਬਾ ਗੁਰਮੁਖ ਸਿੰਘ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਤਕਰੀਬਨ 77 ਸਾਲ ਦੇ ਹਨ ਅਤੇ ਪੂਰੀ ਜ਼ਿੰਦਗੀ ਇਸੀ ਧੰਦੇ ਵਿੱਚ ਬਿਤਾਈ ਹੈ। ਉਹਨਾਂ ਕਿਹਾ ਕਿ ਮਜ਼ਦੂਰ ਵਰਗ ਨੇ ਹਮੇਸ਼ਾ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੈ, ਪਰ ਸਰਕਾਰਾਂ ਨੂੰ ਅਪੀਲ ਕਰਕੇ ਤਰਸ ਦੇ ਆਧਾਰ ਤੇ ਹੱਲ ਵੀ ਪ੍ਰਾਪਤ ਹੁੰਦੇ ਰਹੇ। ਬਾਬਾ ਗੁਰਮੁਖ ਸਿੰਘ ਨੇ ਦੱਸਿਆ ਕਿ 2022 ਵਿੱਚ ਪੰਜਾਬ ਸਰਕਾਰ ਵੱਲੋਂ ਜੁਗਾੜੂ ਬਾਈਕ ਰੇੜੀ ਤੇ ਰੋਕ ਲਗਾਈ ਗਈ ਸੀ, ਪਰ ਯੂਨੀਅਨ ਦੀ ਅਪੀਲ ਤੋਂ ਬਾਅਦ ਤਕਰੀਬਨ 7 ਦਿਨਾਂ ਵਿੱਚ ਇਹ ਪਾਬੰਦੀ ਹਟਾਈ ਗਈ ਸੀ, ਤਾਂ ਜੋ ਮਜ਼ਦੂਰ ਵਰਗ ਆਪਣਾ ਗੁਜ਼ਾਰਾ ਸਹੀ ਤਰ੍ਹਾਂ ਕਰ ਸਕੇ। ਉਹਨਾਂ ਕਿਹਾ ਕਿ ਅੱਜ ਤੱਕ ਕੋਈ ਵੀ ਅਜਿਹੀ ਸ਼ਿਕਾਇਤ ਸਾਹਮਣੇ ਨਹੀਂ ਆਈ ਜਿਸ ਵਿੱਚ ਜੁਗਾੜੂ ਬਾਈਕ ਰੇੜੀ ਦੇ ਕਾਰਨ ਕੋਈ ਹਾਦਸਾ ਜਾਂ ਅਸੁਖਾਵੀ ਘਟਨਾ ਹੋਈ ਹੋਵੇ। ਜੇਕਰ ਪ੍ਰਸ਼ਾਸਨ ਕੋਲ ਕੋਈ ਸਬੂਤ ਹੈ, ਤਾਂ ਉਹ ਯੂਨੀਅਨ ਨੂੰ ਪੇਸ਼ ਕੀਤਾ ਜਾਵੇ। ਉਹਨਾਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਯੂਨੀਅਨ ਵੱਲੋਂ ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਨਾ ਕਿ ਸੜਕਾਂ ਜਾਮ ਕਰਕੇ ਪਬਲਿਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਗੁਰਮੁਖ ਸਿੰਘ ਨੇ ਦੱਸਿਆ ਕਿ ਮਾਨਯੋਗ ਹਾਈ ਕੋਰਟ ਅੱਗੇ ਅਪੀਲ ਕੀਤੀ ਗਈ ਹੈ ਕਿ ਮਜ਼ਦੂਰ ਵਰਗ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹੈ, ਪਰ ਪ੍ਰਸ਼ਾਸਨ ਵੱਲੋਂ ਭਾਰੀ ਚਲਾਨ ਲਗਾਤਾਰ ਕੱਢੇ ਜਾ ਰਹੇ ਹਨ। ਉਹਨਾਂ ਦੀ ਮੰਗ ਹੈ ਕਿ ਉਹਨਾਂ ਦਾ ਕੰਮ ਪਹਿਲਾਂ ਵਾਂਗ ਹੀ ਜਾਰੀ ਰਹੇ। ਅੱਜ ਫਰੀਦਕੋਟ ਵਿੱਚ ਯੂਨੀਅਨ ਦੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਨੂੰ ਵੀ ਇਹ ਮੁਸ਼ਕਲਾਂ ਦੱਸੀਆਂ ਗਈਆਂ। ਦਿਲਬਾਗ ਸਿੰਘ ਨੇ ਵੀ ਹਾਈ ਕੋਰਟ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਗਰੀਬ ਵਰਗ ਤੇ ਰਹਿਮ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਬੱਚਿਆਂ ਦਾ ਗੁਜ਼ਾਰਾ ਆਸਾਨੀ ਨਾਲ ਹੋ ਸਕੇ। ਯੂਨੀਅਨ ਦਾ ਕਹਿਣਾ ਹੈ ਕਿ ਜੇਕਰ ਮਾਨਯੋਗ ਹਾਈ ਕੋਰਟ ਅਪੀਲ ਕਬੂਲ ਕਰਦੀ ਹੈ, ਤਾਂ ਪੂਰਾ ਮਜ਼ਦੂਰ ਵਰਗ ਉਸ ਦੇ ਅਹਿਸਾਨਮੰਦ ਰਹੇਗਾ ਅਤੇ ਇਹ ਉਪਕਾਰ ਕਦੇ ਨਹੀਂ ਭੁਲਾਇਆ ਜਾਵੇਗਾ।
ਅਸੀਂ ਇਹੀ ਕਹਿ ਰਹੇ ਹਾਂ ਵੀ ਜਿਹੜੀਆਂ ਸਾਡੀਆਂ ਮੁਸ਼ਕਲਾਂ ਜੀ, ਇਹਦਾ ਹਾਈ ਕੋਰਟ ਵੀ ਸੋਚੇ, ਆਪਦਾ ਸਾਡਾ ਹੱਲ ਕਰੇ ਜੀ।
ਮੈਂ ਬਾਬਾ ਗੁਰਮੁਖ ਸਿੰਘ, ਪ੍ਰਧਾਨ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ। ਅੱਜ ਜੋ 2 ਮਹੀਨਿਆਂ ਤੋਂ ਪਹਿਲੇ, 1 ਸਾਲ ਹੋ ਗਿਆ ਸੀ, ਹਾਈ ਕੋਰਟ ਦੀ ਜਿਹੜੀ ਤਲਵਾਰ ਸੀ ਉਹ ਸਾਡੇ ਤੇ ਲਟਕਦੀ ਸੀ, ਫਿਰ ਕਿਸੇ ਨੇ ਰਿਪਲਾਈ ਨਹੀਂ ਕੀਤਾ। ਇਸ ਕਰਕੇ ਸਾਰੀ ਅੰਮ੍ਰਿਤਸਰ ਦੀ ਯੂਨੀਅਨ ਨੂੰ ਮੈਂ ਬੇਨਤੀ ਕੀਤੀ, ਪਰ ਕਿਸੇ ਨੇ ਮੇਰੀ ਮੰਨੀ। ਇਸ ਟਾਈਮ ਮੈਂ ਫਰੀਦਕੋਟ ਆਇਆ ਵਾਂ। ਮੈਂ ਸਰਦਾਰ ਸਾਡੇ ਰੇਹੜਾ ਘੋੜਾ ਟਾਂਗਾ ਯੂਨੀਅਨ ਦਾ ਪ੍ਰਧਾਨ ਨੂੰ ਮਿਲਿਆ ਵਾਂ। ਉਹਨਾਂ ਨੂੰ ਆਖਿਆ ਕਿ ਇਹ ਜਿਹੜੇ ਅਸੀਂ ਪਟੀਸ਼ਨ ਪਾਈ ਆ ਹਾਈ ਕੋਰਟ ਵਿੱਚ, ਇਹ ਪੱਖ ਲੈ ਕੇ ਡੀਸੀ ਸਾਹਿਬ ਕੋਲ ਜਾਣ 10-15 ਬੰਦੇ, ਤਾਂ ਕਿ ਇਹ ਜਿਹੜੀ ਤੁਹਾਡੀ ਆਵਾਜ਼ ਫਰੀਦਕੋਟ ਦੀ ਆ, ਉਹ ਵੀ ਹਾਈ ਕੋਰਟ ਪਹੁੰਚੇ, ਸਾਰੇ ਪੰਜਾਬ ਦੀ ਆਵਾਜ਼ ਜਿਹੜੀ ਹਾਈ ਕੋਰਟ ਪਹੁੰਚੇ, ਤਾਂ ਕਿ ਉਹਨੂੰ ਤਰਸ ਆਵੇ ਕਿ ਗਰੀਬਾਂ ਦੇ ਘਰ ਰੋਟੀ ਬਣਦੀ ਆ ਜਾਂ ਨਹੀਂ ਬਣਦੀ। ਬਸ ਮੈਂ ਤੇ ਇਹੀ, ਇਸੇ ਕਰਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਵਾਂ, ਚਾਹੇ ਫਰੀਦਕੋਟ ਹੈ, ਚਾਹੇ ਮੋਗਾ, ਚਾਹੇ ਜਲੰਧਰ, ਚਾਹੇ ਲੁਧਿਆਣਾ ਵਾ, ਉੱਥੇ ਜਾ ਕੇ ਸਾਰਿਆਂ ਨੂੰ ਸੂਚਿਤ ਕਰ ਰਿਹਾ ਵੀ ਕਿਸੇ ਸਰਕਾਰ ਦਾ ਕੰਮ ਨਹੀਂ ਜੋ ਹੈਗਾ, ਕਿਸੇ ਪੁਲਿਸ ਪ੍ਰਸ਼ਾਸਨ ਦਾ ਕੰਮ ਨਹੀਂ ਹੈਗਾ, ਸਾਰੇ ਹਾਈ ਕੋਰਟ ਦੇ ਡਰਦੇ ਆ। ਹਾਈ ਕੋਰਟ ਦੇ ਜੇ ਸਾਨੂੰ ਤਰਸ ਦੇ ਆਧਾਰ ਤੇ ਚੱਲਣ ਦੇਣਾ ਤੇ ਤਾਂ ਹੀ ਤਰਸ ਖਾਏਗਾ ਸਾਡੇ ਚੱਲਣੇ, ਨਹੀਂ ਤੇ ਨਹੀਂ ਚੱਲਣੇ, ਕਿਉਂਕਿ ਪੁਲਿਸ ਵੀ ਡਰਦੀ ਆ ਆਪਣੀਆਂ ਵਰਦੀਆਂ, ਸਾਡੀਆਂ ਵਰਦੀਆਂ ਨਾ ਲੱਥ ਜਾਣ। ਮੈਂ ਪ੍ਰਧਾਨ ਜੀ ਨੂੰ ਮਿਲਿਆ, ਇਹਨਾਂ ਬਹੁਤ ਸਤਿਕਾਰ ਕੀਤਾ ਵਾ। ਮੈਂ ਸਰਦਾਰ ਜੀ ਬੈਠੇ ਸਾਰੇ ਹੀ, ਅਸੀਂ ਇਹਨਾਂ ਨੂੰ ਇੱਕ ਪਟੀਸ਼ਨ ਦੀ ਕਾਪੀ ਦੇ ਚੱਲੇ ਹਾਂ, ਤਾਂ ਕਿ ਕੱਲ੍ਹ ਇਹ ਜਾਣਗੇ 10-20 ਬੰਦੇ ਡੀਸੀ ਸਾਹਿਬ ਕੋਲ, ਆਪਣਾ ਪੱਖ ਜਾ ਕੇ ਧਰਨਗੇ ਵੀ ਇਹ ਵੇਖੋ ਸਾਡਾ ਪੱਖ ਜਿਹੜਾ ਉਹ ਹਾਈ ਕੋਰਟ ਪਹੁੰਚਾਏਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅਗਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਰ ਮੇਰੀਆਂ ਮੰਗਾਂ ਨਾ ਧਿਆਨ, ਅਗਰ ਮੈਨੂੰ ਹਾਈ ਕੋਰਟ ਨੇ ਇਗਨੋਰ ਕੀਤਾ, ਤਾਂ ਅੰਮ੍ਰਿਤਸਰ ਦੀ ਯੂਨੀਅਨ ਨੂੰ ਲੈ ਕੇ 10,000 ਜਗਾੜੂ ਚਾਲਕ ਆ ਅੰਮ੍ਰਿਤਸਰ ਦੇ ਵਿੱਚ, 10,000 ਜਗਾੜੂ ਚਾਲਕ। ਔਰ ਫਿਰ ਅਗਲਾ ਜੋ ਵੀ ਪ੍ਰੋਟੈਸਟ ਹੋਏਗਾ, ਉਹ ਮੈਂ ਕਰਾਂਗਾ। ਜੋ ਮੇਰੀ ਯੂਨੀਅਨ ਦੇ ਸਾਰੇ ਨੁਮਾਇੰਦੇ ਯੂਨੀਅਨ ਕਹੇਗੀ, ਮੈਂ ਕਰਾਂਗਾ, ਕਿਉਂ ਨਹੀਂ ਕਰਾਂਗਾ? ਹਾਂ, ਇਹਦੇ ਵਾਸਤੇ ਮੈਂ ਇੱਕ ਕਹਿੰਦਾ ਵਾਂ ਕਿ ਜ਼ਿੰਦਗੀ ਦੁਨੀਆ 'ਤੇ ਇੱਕੋ ਵਾਰੀ ਆਏ ਹਾਂ, ਮੌਤ ਵਹੀ ਹੋ ਦੁਨੀਆ ਦੇਖੇ। ਅਗਰ ਗਰੀਬਾਂ ਵਾਸਤੇ ਜ਼ਿੰਦਗੀ ਮੇਰੇ ਕੰਮ ਆ ਜਾਏਗੀ ਤਾਂ ਮੈਂ ਸਮਝਦਾ ਕਿ ਆਪਣੇ ਕਿਸਮਤ ਵਾਲਾ ਇਨਸਾਨ। 80 ਸਾਲ ਦੀ ਉਮਰ ਹੈ। ਮੈਂ ਚਾਹੁੰਦਾ ਕਿ ਹਾਈ ਕੋਰਟ, ਜੇ ਗਰੀਬ ਦੁਖੀ ਆ ਮੇਰਾ ਤਾਂ ਮੈਂ ਦੁਖੀ ਹਾਂ, ਕਿਉਂਕਿ ਹਾਈ ਕੋਰਟ ਦਾ ਜਦੋਂ ਨਾਂ ਸੁਣਦੇ ਸਾਰੇ ਪੁਲਿਸ ਵਾਲੇ ਚੁਕੰਨੇ ਹੋ ਜਾਂਦੇ ਆ। ਹਾਈ ਕੋਰਟ ਦਾ ਨਾਂ ਸੁਣਦੇ ਡੀਸੀ ਸਾਹਿਬ ਚੁਕੰਨਾ ਹੋ ਜਾਂਦਾ ਵੀ ਅਸੀਂ ਕਿਉਂ ਆਪਣੀਆਂ ਵਰਦੀਆਂ ਲਵਾਈਏ। ਲੇਕਿਨ ਗਰੀਬ ਦਾ ਦੁੱਖ ਗਰੀਬ ਜਾਣਦਾ ਵਾ। ਜਿਸ ਬੰਦੇ ਨੇ ਠੇਲਾ ਰਿਕਸ਼ਾ ਨਹੀਂ ਵਾਇਆ, ਜਿਸ ਬੰਦੇ ਘੋੜਾ ਰੇਹੜਾ ਨਹੀਂ ਵਾਇਆ, ਜਿਸ ਬੰਦੇ ਨੇ ਪੱਲੇਦਾਰੀ ਨਹੀਂ ਕੀਤੀ, ਉਹਨੂੰ ਕੀ ਪਤਾ ਮਜ਼ਦੂਰ ਦੀ ਜ਼ਿੰਦਗੀ ਕੀ ਚੀਜ਼ ਹੁੰਦੀ ਆ। ਇਹ ਸਾਰੇ ਕੰਮ ਮੈਂ ਆਪਣੇ ਕੀਤੇ ਆ। ਮੈਨੂੰ ਜ਼ਿੰਦਗੀ ਦਾ ਦਾਨ ਇਹਨਾਂ ਦਿੱਤਾ ਮਜ਼ਦੂਰਾਂ ਕਾਰਨ। ਅੱਜ ਮੈਂ ਜੋ ਜ਼ਿੰਦਗੀ ਜੀ ਰਿਹਾ ਵਾਂ, ਉਹਦਾ ਆਨੰਦ ਲੈ ਰਿਹਾ। ਮੇਰੀ ਸੋਚ ਹੈ ਕਿ ਅਗਰ ਮਰਾਂ ਵੀ ਤੇ ਇਹਨਾਂ ਦੇ ਖਾਤਰ ਮਰਾਂ, ਅਗਰ ਜ਼ਿੰਦਗੀ ਤੇ ਇਹਨਾਂ ਖਾਤਰ ਤੇ ਮੌਤ ਵੀ ਇਹਨਾਂ ਦੇ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ।
ਆਪਣਾ ਨਾਮ ਬੋਲ ਦਿਓ।
ਬਾਬਾ ਗੁਰਮੁਖ ਸਿੰਘ।
ਹਾਂਜੀ।
ਪ੍ਰਧਾਨ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ ਤੋਂ। ਮੈਂ ਸਾਰੇ ਰੇਹੜੇ ਘੋੜੇ ਵਾਲੇ ਭਰਾਵਾਂ ਨੂੰ ਕਹਿਣ ਡਿਆ, ਠੇਲੇ ਰਿਕਸ਼ਾ ਚਾਲਕਾਂ ਨੂੰ ਕਹਿਣ ਡਿਆ ਵੀ ਇਕੱਠੇ ਹੋ ਕੇ ਚਲੋ। ਮਜ਼ਦੂਰ ਤਾਂ ਮਜ਼ਦੂਰ ਹੀ ਹੈ। ਸਾਡਾ ਢੋਆ ਢੁਆਈ ਦਾ ਸਾਧਨ, ਚਾਹੇ ਰੇਹੜਾ ਘੋੜਾ ਹੈ, ਚਾਹੇ ਠੇਲਾ ਰਿਕਸ਼ਾ ਹੈ, ਚਾਹੇ ਇਹ ਜਗਾੜੂ ਠੇਲਾ ਰਿਕਸ਼ਾ ਹੈ, ਚਾਹੇ ਟੈਂਪੂ, ਕੋਈ ਵੀ ਹੈ, ਸਾਧਨ ਸਾਡਾ ਕਿੱਤਾ ਤਾਂ ਸਾਡਾ ਇੱਕ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਹੋਰ ਤੁਸੀਂ ਦੱਸੋ ਕੋਈ।
ਤੁਸੀਂ ਦੱਸੋ।
ਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਬੋਲ ਕੇ ਔਰ ਇਹ ਕਿਹੜਾ ਇਲਾਕਾ ਤੁਹਾਡਾ?
ਹਾਂਜੀ।
ਔਰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਪੰਜਾਬ ਸਰਕਾਰ ਦੇ ਵੱਲੋਂ?
ਹਾਂਜੀ, ਮੈਂ ਦਿਲਬਾਗ ਸਿੰਘ ਹੈ ਜੀ, ਪਿੰਡ ਮੇਰਾ ਮਚਾਕੀ ਕਲਾਂ ਜੀ। ਮੈਂ ਰੇਹੜਾ ਯੂਨੀਅਨ ਦਾ ਪ੍ਰਧਾਨ ਹਾਂ ਜੀ। ਪਹਿਲਾਂ ਵੀ ਸੀ ਤੇ ਐਤਕੀ ਵੀ ਮੈਨੂੰ ਚੁਣਿਆ ਗਿਆ ਜੀ।
ਕਿਹੜੇ ਇਲਾਕੇ ਤੋਂ?
ਫਰੀਦਕੋਟ ਤੋਂ ਜੀ।
ਕਿੰਨੀ ਦੇਰ ਤੋਂ ਤੁਸੀਂ ਆਪਣਾ ਇਹ ਕੰਮ ਕਰ ਰਹੇ ਹੋ?
ਮੈਨੂੰ 3 ਸਾਲ ਹੋ ਗਏ ਆ ਜੀ।
ਹਾਂਜੀ, ਪਹਿਲਾਂ ਕੋਈ ਮੁਸ਼ਕਲਾਂ ਆਈਆਂ ਨੇ?
ਪਹਿਲਾਂ ਵੀ ਮੁਸ਼ਕਲਾਂ ਆਈਆਂ ਸੀਗੀਆਂ ਜੀ।
ਹਾਂਜੀ।
ਪਰ ਉਹ ਮੁਸ਼ਕਲਾਂ ਦੇ ਹੱਲ ਨੂੰ ਅਸੀਂ ਹੱਲ ਕੀਤਾ ਸੀਗਾ ਜੀ, ਜਿਹੜੀਆਂ ਆਈਆਂ ਸੀ ਵੀ ਸਾਡਾ ਜਿਹੜਾ ਮਤਲਬ ਕਿ ਗੱਡੀਆਂ ਵਾਲਿਆਂ ਨਾਲ ਸਾਡੇ ਆਪਦੇ ਹੀ ਬੰਦੇ ਸੀਗੇ, ਉਹ ਸਾਡਾ ਜਿਹੜਾ ਜੁਗਾੜੂ ਸਿਸਟਮ ਦੇ ਨਾਲ ਅਸੀਂ ਜਿਹੜਾ ਕੋਈ ਸਾਡੇ ਕੋਲੇ ਰੇਹੜਾ ਮਤਲਬ ਕਿ ਗੇੜਾ ਵੱਧ ਹੁੰਦਾ ਸੀਗਾ ਜੀ, ਵੀ ਜ਼ਿਆਦਾ ਗੱਟੇ ਗੁੱਟੇ ਹੁੰਦੇ ਸੀ, ਉਹ ਅਸੀਂ ਦੇ ਦਿੰਦੇ ਸੀਗੇ ਜੀ। ਉਹ ਸਾਡੇ ਆਪਦੇ ਭੈਣ ਭਾਈ ਆ ਜੀ, ਵੀ ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰਦੇ ਗੇ, ਰਲ ਮਿਲ ਕੇ ਚੱਲਦੇ ਹਾਂ ਜੀ ਅਸੀਂ।
ਹੁਣ ਕੀ ਮੁਸ਼ਕਲਾਂ ਆ ਰਹੀਆਂ ਨੇ?
ਹੁਣ ਮੁਸ਼ਕਲਾਂ ਇਹੀ ਆ ਜੀ, ਪੁਲਿਸ ਵੱਲੋਂ ਸਾਡੇ ਚਲਾਨ ਕੀਤੇ ਜਾ ਰਹੇ ਆ ਜੀ 5-5 ਹਜ਼ਾਰ ਰੁਪਏ ਦੇ। ਕੁਛ ਰੇਹੜੇ ਸਾਡੇ ਪੰਜ ਸੱਤ ਬੰਦ ਵੀ ਕੀਤੇ ਗਏ ਆ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਇਹੀ ਕਰਦੇ ਹਾਂ ਵੀ ਸਾਡੇ ਜਿਹੜੇ ਜਗਾੜੂ ਰੇਹੜੇ ਆ, ਜਿਹੜੇ ਰੇਹੜੇ ਸਾਡੇ ਚਲਾਏ ਜਾਣ ਅਤੇ ਪਹਿਲਾਂ ਵਾਂਗੂ ਜਿਹੜੇ ਸਾਡੇ ਚਲਾਨ ਕੀਤੇ ਉਹ ਸਰਕਾਰ ਸਾਡੇ ਕੈਂਸਲ ਕਰੇ ਜੀ। ਦੂਸਰੇ ਨੰਬਰ 'ਤੇ ਜਿਹੜੇ ਬੌਂਡ ਕੀਤੇ ਗਏ ਜੀ, ਉਹ ਸਾਡੇ ਛੱਡੇ ਜਾਣ ਜੀ। ਸਾਡੀ ਇਹੀ ਮੰਗ ਆ ਜੀ।
ਮੌਜੂਦਾ ਸਰਕਾਰਾਂ ਅੱਗੇ ਕੀ ਅਪੀਲ ਕਰਦੇ ਹੋ?
ਅਪੀਲ ਇਹੀ ਕਰਦੇ ਆ ਵੀ ਜੇ ਸਾਡੇ ਰੇਹੜੇ ਬੰਦ ਕਰਨੇ ਆ ਜੀ, ਸਾਨੂੰ ਕੋਈ ਇਹੋ ਜਿਹਾ ਮਤਲਬ ਕਿ ਵਹੀਕਲ ਬਣਾ ਕੇ ਦੇਣ ਜੀ, ਜਿਹੜਾ ਫੁੱਲ ਸਬਸਿਡੀ ਹੋਵੇ ਜੀ, ਅਸੀਂ ਖਰੀਦ ਸਕੀਏ ਜੀ। ਗਰੀਬ ਮਜ਼ਦੂਰ ਜਿਹੜੇ ਹੈਗੇ ਨਾ, ਅਸੀਂ ਖਰੀਦ ਸਕੀਏ ਜੀ।
ਅਗਰ ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਕਿ ਇਹਨਾਂ ਦਾ ਹੱਲ ਕੋਈ ਨਹੀਂ ਨਿਕਲਦਾ ਤੇ ਭਗਵੰਤ ਮਾਨ ਜੀ ਸਰਕਾਰ ਤੋਂ ਤੁਸੀਂ ਆਉਣ ਵਾਲੇ ਇਲੈਕਸ਼ਨਾਂ ਵਿੱਚ ਤੁਸੀਂ ਉਹਨਾਂ ਨੂੰ ਕੀ ਤੁਸੀਂ ਕਰੋਗੇ?
ਅਸੀਂ ਉਹਨਾਂ ਨੂੰ ਕੀ ਕਰਨਾ ਜੀ, ਅਸੀਂ ਉਹਨਾਂ ਦਾ ਮੁਰਦਾਬਾਦ ਹੀ ਕਰਾਂਗੇ। ਹੁਣ ਵੀ ਕਰ ਰਹੇ ਹਾਂ ਤੇ ਬਾਅਦ 'ਚ ਵੀ ਕਰਾਂਗੇ ਜੀ।
ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਜੇ ਤਾਂ ਸਾਡਾ ਮਸਲਾ ਹੱਲ ਕਰਤਾ ਜੀ ਸਰਕਾਰ ਨੇ, ਠੀਕ ਹੈ ਜੀ, ਨਹੀਂ ਜ਼ਿਲ੍ਹਾ ਪੱਧਰ ਤੇ ਧਰਨੇ ਲਾਵਾਂਗੇ ਜੀ ਅਸੀਂ। ਹਾਂਜੀ, ਵੱਡੀ ਮਤਲਬ ਕਿ ਗਿਣਤੀ ਦੇ ਵਿੱਚ ਜਿਹੜੇ ਨਾ ਇਕੱਠ ਕਰਾਂਗੇ ਜੀ। ਹਾਂਜੀ।
ਜੋ ਕਿ ਹਾਈ ਕੋਰਟ ਦੇ ਅੱਗੇ ਅਪੀਲ ਕੀਤੀ ਗਈ ਹੈ।
ਹਾਂਜੀ, ਅਪੀਲ ਕੀਤੀ ਗਈ ਹੈ ਜੀ ਉਹਨੂੰ ਤਾਂ ਕੀ ਕਹੀਏ। ਹਾਂਜੀ, ਇੱਧਰ ਕਰ ਦੇ, ਇੱਧਰ ਕਰ, ਇੱਧਰ ਕਰ।